ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ Punjabi preet Gallery boutique ਤੇ। ਮੈਂ ਪ੍ਰੀਤ ਅੱਜ ਫਿਰ ਤੋਂ ਤੁਹਾਡੇ ਲਈ ਪਸ਼ਮੀਨਾ ਦਾ ਫੈਬਰਿਕ ਲੈ ਕੇ ਆਈ ਹੈਗੀ ਆ। ਇਹ ਆਲ ਓਵਰ ਪ੍ਰਿੰਟਡ ਸੂਟ ਰਹਿਣ ਵਾਲੇ ਨੇ, ਡਿਜੀਟਲ ਪ੍ਰਿੰਟ ਰਹਿਣ ਵਾਲਾ ਹੈ। ਤੁਸੀਂ ਦੇਖ ਸਕਦੇ ਹੈਗੇ ਹੋ, ਬਹੁਤ ਹੀ ਸੋਹਣੇ ਜਿਹੇ ਕਲਰ ਨੇ, ਬਹੁਤ ਸੋਹਣੇ ਪ੍ਰਿੰਟ ਨੇ, ਪਿਓਰ ਪਸ਼ਮੀਨਾ ਰਹਿਣ ਵਾਲਾ ਹੈਗਾ। ਨੈਕਸਟ ਹੈਗੇ ਆ ਜੀ, ਇਹ ਵੈਲਵਟ ਦਾ ਫੈਬਰਿਕ ਰਹਿਣ ਵਾਲਾ, ਫੁੱਲ ਹੈਵੀ ਐਮਬ੍ਰੋਇਡਰਡ ਫੈਬਰਿਕ ਰਹਿਣ ਵਾਲਾ, ਫੁੱਲ ਹੈਵੀ ਵਰਕ ਕੀਤਾ ਹੋਇਆ ਤੁਸੀਂ ਦੇਖ ਸਕਦੇ ਹੋ। ਪਰ ਮੀਟਰ ਦੇ ਅਕੋਰਡਿੰਗ ਇਹ ਫੈਬਰਿਕ ਆਏਗਾ ਜੀ। ਸੋ ਜਿਨ੍ਹਾਂ ਨੇ ਵੀ ਲੈਣਾ ਹੋਇਆ ਲੈ ਸਕਦੇ ਹੈਗੇ ਹੋ। ਨੈਕਸਟ ਹੈਗਾ ਪਿਓਰ ਟਿਸ਼ੂ ਦਾ ਹੈਂਡ ਵਰਕ ਐਮਬ੍ਰੋਇਡਰੀ ਕੀਤੀ ਹੈ। ਟਿਸ਼ੂ ਦਾ ਫੈਬਰਿਕ ਹੈ, ਪਿਓਰ ਟਿਸ਼ੂ ਦਾ ਫੈਬਰਿਕ ਰਹੇਗਾ, ਉੱਪਰ ਹੈਂਡ ਐਮਬ੍ਰੋਇਡਰੀ ਕੀਤੀ ਹੋਈ ਆ। ਅਗਰ ਤੁਸੀਂ ਸ਼ਰਟ ਬਣਾਓਗੇ, ਫਰੰਟ ਐਂਡ ਬੈਕ ਦੋਨੋਂ ਸਾਈਡ ਤੋਂ ਇਹ ਫੁੱਲ ਹੈਵੀ ਸ਼ਰਟ ਬਣ ਕੇ ਰੈਡੀ ਹੋਏਗਾ। ਨੈਕਸਟ ਹੈ ਟਿਸ਼ੂ ਦਾ ਉੱਤੇ ਹੈਂਡ ਵਰਕ ਕੀਤਾ ਹੋਇਆ, ਐਮਬ੍ਰੋਇਡਰੀ ਕੀਤੀ ਹੋਈ ਆ, ਬਹੁਤ ਹੀ ਸੋਹਣੇ ਨੇ, ਬੰਦਨੀ ਪ੍ਰਿੰਟ ਹੈਗਾ ਇਹ, ਬਹੁਤ ਸੋਹਣੇ ਕਲਰ ਹੈ ਇਸ ਵਿੱਚ, ਬਹੁਤ ਹੀ ਅੱਛੇ। ਇਹ ਪੂਰਾ ਸੂਟ ਤੁਸੀਂ ਲੈ ਸਕਦੇ ਹੋ, suit with dupatta, price screen ਤੇ ਮੈਂਸ਼ਨ ਆ। ਜਿਨ੍ਹਾਂ ਨੇ ਵੀ ਲੈਣਾ, ਸਕਰੀਨਸ਼ਾਟ ਲੈ ਕੇ ਨੰਬਰ ਜੋ ਸਕਰੀਨ ਤੇ ਦਿੱਤਾ ਹੋਇਆ WhatsApp ਵਾਲਾ, ਉਸ ਤੇ ਮੈਸੇਜ ਕਰ ਸਕਦੇ ਹੈਗੇ ਹੋ। ਇਹ ਖੀਨ ਖਾਮ ਦਾ ਫੈਬਰਿਕ ਹੈਗਾ ਜੋ ਪਲੇਨ ਵੀ ਤੁਸੀਂ ਲੈ ਸਕਦੇ ਹੋ, ਅਗਰ ਇਸ ਤੇ ਬਾਟਮ ਤੇ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਵਰਕ ਵੀ ਕਰਵਾ ਸਕਦੇ ਹੈਗੇ ਹੋ। ਨੈਕਸਟ ਆ ਗਏ ਬ੍ਰੋਕੇਟ ਸਿਲਕ ਦੇ ਸੂਟ, ਜੋ ਕਿ ਹਮੇਸ਼ਾ ਹੀ ਟ੍ਰੈਂਡ ਦੇ ਵਿੱਚ ਰਹਿੰਦੇ ਨੇ। ਐਵਰਗਰੀਨ ਫੈਬਰਿਕ ਇਹਨੂੰ ਆਪਾਂ ਬੋਲਦੇ ਹਾਂ ਐਂਡ ਇਹ ਵਾਲਾ ਡਿਜ਼ਾਈਨ ਵੀ ਐਵਰਗਰੀਨ ਹੈਗਾ, ਕਦੇ ਵੀ ਇਸ ਦਾ ਟ੍ਰੈਂਡ ਨਹੀਂ ਜਾਂਦਾ। ਇਸ ਨੂੰ ਛੋਟੇ ਵੱਡੇ ਹਰ ਏਜ ਦੀ ਮਤਲਬ ਜੋ ਪਰਸਨ ਹੈ ਵੀਅਰ ਕਰ ਸਕਦਾ ਹੈਗਾ। ਕੋਈ ਵੀ ਲੇਡੀਜ਼, ਗਰਲਸ, ਮੰਮੀ, ਚਾਚੀ, ਦਾਦੀ, ਜਿਸ ਨੇ ਵੀ ਲੈਣਾ ਹੋਏ ਲੈ ਸਕਦਾ, ਕਿਉਂਕਿ ਇਹਦੀ ਆਪਣੇ ਆਪ ਵਿੱਚ ਇੱਕ ਰੋਇਲ ਲੁੱਕ ਹੁੰਦੀ ਹੈ ਬ੍ਰੋਕੇਟ ਦੀ। ਤਾਂ ਇਸ ਦਾ ਪ੍ਰਾਈਸ ਵੀ ਸਕਰੀਨ ਤੇ ਮੈਂਸ਼ਨ ਹੈ। ਸ਼ਿਪਿੰਗ ਆਲ ਓਵਰ ਇੰਡੀਆ ਵਿੱਚ ਅਵੇਲੇਬਲ ਹੈਗੀ ਹੈ ਤੇ ਇਹ ਨਿਊ ਕਲਰ ਆਏ ਸੀਗੇ, ਸੋ ਤੁਹਾਡੇ ਨਾਲ ਸ਼ੇਅਰ ਕਰ ਰਹੇ ਹੈਗੇ। ਪਲੀਜ਼ ਇਹ ਜਲਦੀ ਆਰਡਰ ਕਰ ਲੈਣਾ, ਕਿਉਂਕਿ ਜਲਦੀ ਸਟਾਕ ਆਊਟ ਹੋ ਜਾਂਦਾ ਬ੍ਰੋਕੇਟ ਸਿਲਕ ਦੇ ਸੂਟਾਂ ਦਾ, ਫਿਰ ਟਾਈਮ ਲੱਗਦਾ ਹੈ ਇਸ ਨੂੰ ਰੀਸਟਾਕ ਹੋਣ ਦੇ ਉੱਪਰ। ਇੱਕ ਵਾਰ ਮਤਲਬ ਹੁਣ ਜਦੋਂ ਆਏ ਨੇ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੱਤੇ ਹੈਗੇ ਨੇ, ਪਰ ਇਹਨਾਂ ਚੋਂ ਕੋਈ ਨਾ ਕੋਈ ਕਲਰ ਕੱਲ੍ਹ ਤੱਕ ਸਟਾਕ ਆਊਟ ਹੋ ਜਾਏਗਾ, ਤਾਂ ਇਸ ਕਰਕੇ ਜਲਦੀ ਤੋਂ ਜਲਦੀ ਆਰਡਰ ਕਰ ਲਿਆ ਕਰੋ। ਕਲਰ ਬਹੁਤ ਅੱਛੇ ਨੇ, ਸਾਰੇ ਹੀ ਅੱਛੇ ਨੇ। ਸੋ ਨੈਕਸਟ ਪਸ਼ਮੀਨਾ ਦੇ ਸੂਟ ਆ ਗਏ ਹੈਗੇ ਆ, ਬਹੁਤ ਹੀ ਸੋਹਣੇ ਪਸ਼ਮੀਨਾ ਦੇ ਸੂਟ, ਇਹ ਵੀ ਸਕਰੀਨ ਤੇ ਮੈਂਸ਼ਨ ਹੈ ਪ੍ਰਾਈਸ। ਸੋ ਜਿਨ੍ਹਾਂ ਨੇ ਵੀ ਆਰਡਰ ਕਰਨਾ ਕਰ ਸਕਦੇ ਹੈਗੇ। ਔਰ ਪਸ਼ਮੀਨਾ ਦੇ ਜੋ ਪ੍ਰਿੰਟ ਹੈ, ਡਿਜੀਟਲ ਪ੍ਰਿੰਟ ਸੂਟ ਲੈ ਕੇ ਆਏ ਹੈਗੇ ਆ ਜੀ। ਕੁਝ ਰੀਸਟੋਕ ਹੋਏ ਨੇ, ਕੁਝ ਨਵੇਂ ਐਡ ਕੀਤੇ ਨੇ। ਟੋਟਲ ਛੱਤੀ ਪ੍ਰਿੰਟ ਨਵੇਂ ਆਏ ਨੇ, ਤੁਸੀਂ ਦੇਖ ਸਕਦੇ ਹੈਗੇ ਹੋ। ਬਹੁਤ ਹੀ ਪਿਆਰੇ ਰਾਮਟੈਕਸ ਦੇ ਫੈਬਰਿਕ ਤੇ ਰਹਿਣ ਵਾਲੇ ਨੇ, ਪਿਓਰ ਦਾ ਫੈਬਰਿਕ ਆ। ਕਈ ਕਹਿ ਰਹੇ ਆ ਜੀ ਤੁਹਾਡਾ ਰੇਟ ਬਹੁਤ ਜ਼ਿਆਦਾ ਹੈ ਨਾ, ਬਟ ਇਹ ਰਾਮਟੈਕਸ ਦੇ ਹੈਗੇ ਆ ਜੀ, ਪਿਓਰ ਹੈਗੇ ਨੇ, ਠੀਕ ਹੈ। ਇਸ ਦੇ ਵਿੱਚ ਘੱਟ ਪ੍ਰਾਈਸ ਦੇ ਵੀ ਤੁਹਾਨੂੰ ਮਿਲ ਜਾਣਗੇ, ਪਰ ਉਹਦੇ ਤੇ ਆਪਣੀ ਕੋਈ ਗਰੰਟੀ ਨਹੀਂ ਹੋਊਗੀ ਬੁਰ ਦੀ ਜਾਂ ਰੰਗ ਦੀ, ਠੀਕ ਹੈ। ਇਹ ਫੁੱਲ ਫੈਬਰਿਕ ਰਹਿਣ ਵਾਲਾ ਹੈ ਸਹੀ, ਤੇ ਰਾਮਟੈਕਸ ਦਾ ਜਿੱਥੇ ਨਾਮ ਆ ਜੇ ਤਾਂ ਦੁਬਾਰਾ ਕੁਝ ਹੋਰ ਕਹਿਣ ਦੀ ਜ਼ਰੂਰਤ ਹੀ ਨਹੀਂ ਹੈਗੀ। ਰਾਮਟੈਕਸ ਦਾ ਤੁਹਾਨੂੰ ਇਹ ਫੈਬਰਿਕ ਮਿਲੇਗਾ, ਵਿਦ ਸਟੈਂਪ ਮਿਲੇਗਾ, ਫੈਬਰਿਕ ਤੇ ਸਟੈਂਪ ਹੋਏਗੀ ਕੰਨੀ ਦੇ ਉੱਪਰ ਰਾਮਟੈਕਸ ਦੀ।
ਢਾਈ ਮੀਟਰ ਦਾ ਸ਼ਰਟ, ਢਾਈ ਮੀਟਰ ਦੀ ਬਾਟਮ ਰਹਿਣ ਵਾਲੀ ਹੈਗੀ ਆ। ਪ੍ਰਾਈਸ ਸਕਰੀਨ ਤੇ ਮੈਂਸ਼ਨ ਆ। ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਨੇ, ਗਰਲਿਸ਼ ਵੀ ਆ, ਲੇਡੀਜ਼ ਵੀ ਆ। ਬਾਕੀ ਤੁਸੀਂ ਇਹਨਾਂ ਨੂੰ ਖੁਦ ਡਿਜ਼ਾਈਨ ਕਰ ਸਕਦੇ ਹੋ ਲੇਸਿਸ ਵਗੈਰਾ ਲਾ ਕੇ ਆਪਣੇ ਆਪ ਨਾਲ, ਮਤਲਬ ਜਿਵੇਂ ਮਰਜ਼ੀ ਇਸ ਨੂੰ ਡਿਜ਼ਾਈਨ ਕਰ ਸਕਦੇ ਹੋ। ਨੈਕਸਟ, ਇਹ ਕੁਛ ਬਹੁਤ ਜ਼ਿਆਦਾ ਕੋਸਟਲੀ ਸੂਟ ਨੇ, ਹੈਂਡ ਵਰਕ ਦੇ ਸੂਟ ਨੇ, ਵੈਡਿੰਗ ਸੂਟਸ ਰਹਿਣ ਵਾਲੇ ਨੇ। ਇਹਨਾਂ ਦਾ ਪ੍ਰਾਈਸ ਕਾਫੀ ਜ਼ਿਆਦਾ ਹੈਗਾ, ਮਤਲਬ ਜਿਵੇਂ ਗਿਆਰਾਂ ਹਜ਼ਾਰ ਤੋਂ ਉੱਪਰ ਰਹਿਣ ਵਾਲੇ ਇਹ ਸੂਟ ਹੈ। ਨੈਕਸਟ ਆ ਗਏ ਆਪਣੇ ਆਹ ਵੈਲਵਟ ਦੇ। ਇਸ ਦਾ ਪ੍ਰਾਈਸ ਪ੍ਰਾਈਸ ਸਕਰੀਨ ਤੇ ਮੈਂਸ਼ਨ ਆ। ਸਟਾਲ ਸ਼ਾਲ ਹੈ ਪੂਰਾ ਖੁੱਲਾ ਡੁੱਲਾ, ਬਾਟਮ ਤੇ ਵਰਕ ਹੈ। ਇਹ ਮਾਈਕਰੋ ਵੈਲਵਟ ਦੇ ਹੈਗੇ ਆ, ਇਹ ਪਸ਼ਮੀਨਾ ਦੇ ਹੈਗੇ ਆ ਜੀ। ਸ਼ਾਲ ਹੈ, ਬਾਟਮ ਤੇ ਵੀ ਹੈ, ਜਰੀ ਵਰਕ ਹੈਗਾ ਜੀ, ਵੇਵਜ਼ ਵਾਲਾ ਵਰਕ ਹੈਗਾ ਪ੍ਰੋਪਰ। ਤੇ ਇਸ ਵਿੱਚ ਇੱਕ ਨਵਾਂ ਇੱਕ ਕਲਰਸ ਆਏ ਨੇ, ਇਹ ਵਾਲੇ ਵਾਈਟ ਕਲਰ ਵਾਲੇ। ਮੇਰੀ ਚਾਚੀ, ਨਾਨੀ, ਦਾਦੀ, ਮਾਸੀ, ਭੂਆ, ਤੁਸੀਂ ਕਿਸੇ ਨੂੰ ਵੀ ਗਿਫਟ ਕਰ ਸਕਦੇ ਹੈਗੇ ਹੋ ਇਹ ਵਾਲੇ ਪਸ਼ਮੀਨਾ ਦੇ ਸੂਟਸ। ਨੈਕਸਟ ਆਪਣੇ ਕੋਲ ਕੁਝ ਰੈਡੀਮੇਡ ਕਲੈਕਸ਼ਨ ਦਿਖਾ ਰਹੀ ਹਾਂ ਤੁਹਾਨੂੰ, ਜਸਟ ਇੱਕ ਸੈਂਪਲ ਦਿਖਾ ਰਹੀ ਹਾਂ। ਐਵੇਂ ਦੀ ਕਲੈਕਸ਼ਨ ਬਹੁਤ ਜ਼ਿਆਦਾ ਹੈਗੀ। ਅਗਰ ਤੁਸੀਂ ਐਵੇਂ ਦੀ ਡਰੈਸਿਸ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਤੁਹਾਨੂੰ ਮਿਲ ਜਾਣਗੀਆਂ। ਇਹਨਾਂ ਸਭ ਦੇ ਪ੍ਰਾਈਸ ਡਿਫਰੈਂਟ ਡਿਫਰੈਂਟ ਨੇ। ਪੰਜ ਹਜ਼ਾਰ ਦੀ ਸਟਾਰਟਿੰਗ ਹੋ ਜਾਂਦੀ ਹੈ, ਤਿੰਨ ਹਜ਼ਾਰ ਦੇ ਵੀ ਹੈਗੇ, ਅਲੱਗ-ਅਲੱਗ ਪ੍ਰਾਈਸਿਸ ਨੇ। ਸੋ ਜਿਨ੍ਹਾਂ ਨੇ ਜਿਹੜਾ ਵੀ ਸੂਟ ਲੈਣਾ, ਸਕਰੀਨਸ਼ਾਟ ਲੈ ਕੇ ਨੰਬਰ ਸਕਰੀਨ ਤੇ ਦਿੱਤਾ ਉਸ ਤੇ ਮੈਸੇਜ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ, ਪੇਮੈਂਟ ਐਡਵਾਂਸ 'ਚ ਆਨਲਾਈਨ ਹੀ ਹੋਏਗੀ ਜੀ, ਬਿਨਾਂ ਪੇਮੈਂਟ ਦੇ ਬੁਕਿੰਗ ਨਹੀਂ ਹੁੰਦੀ। ਸੋ ਜਿਨ੍ਹਾਂ ਨੇ ਬੁਕਿੰਗ ਕਰਵਾਉਣੀ ਹੈ, ਆਪਣਾ ਐਡਰੈਸ ਐਂਡ ਪੇਮੈਂਟ ਤੇ ਸੂਟ ਜੋ ਚਾਹੀਦਾ ਉਸਦਾ ਸਕਰੀਨਸ਼ਾਟ ਸੈਂਡ ਕਰਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੈਗੇ ਹੋ। ਆਲ ਓਵਰ ਇੰਡੀਆ ਵਿੱਚ ਸ਼ਿਪਿੰਗ ਅਵੇਲੇਬਲ ਹੈ, ਕਿਤੇ ਵੀ ਬੈਠ ਕੇ ਆਰਡਰ ਕਰ ਸਕਦੇ ਹੋ। ਕੋਰੀਅਰ ਤੁਹਾਡੇ ਤੱਕ ਟਾਈਮ ਤੇ ਪਹੁੰਚਾ ਦਿੱਤਾ ਜਾਏਗਾ, ਪੂਰੀ ਰਿਸਪੌਂਸਿਬਿਲਟੀ ਸਾਡੀ ਹੋਏਗੀ ਜੀ। ਸੋ ਜਿਨ੍ਹਾਂ ਨੇ ਵੀ ਆਰਡਰ ਕਰਨਾ, ਕਰ ਸਕਦੇ ਹੋ। ਬਾਕੀ ਰਹੀ ਰੀਸੇਲਰਸ, ਜਿਨ੍ਹਾਂ ਨੇ ਕੰਮ ਕਰਨਾ ਹੈਗਾ, ਬੁਟੀਕ ਵਾਲੀਆਂ ਨੇ, ਮੇਰੀਆਂ ਭੈਣਾਂ ਨੇ, ਟੇਲਰਸ ਨੇ, ਘਰ ਬੈਠ ਕੇ ਆਨਲਾਈਨ, ਤਾਂ ਉਹ ਵੀ ਸਾਡੇ ਨਾਲ ਜੁੜ ਸਕਦੇ ਨੇ, WhatsApp group join ਕਰ ਸਕਦੇ ਹੋ। Thank you.